ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦਾ ਮਨਮੱਤਾ ਨਗਰ ਸ਼ਹਿਰ, ਪਿੰਡ ਸ਼ਹਿਰ ਤਲਵੰਡੀ ਭਾਈ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ। ਤਲਵੰਡੀ ਭਾਈ ਸ਼ਹਿਰ ਦੇ ਵਿੱਚ ਹਾਂ ਤੇ ਦੀਪੇ ਬਾਈ ਦੇ ਘਰੇ ਇਸ ਟਾਈਮ ਮੌਜੂਦ ਹਾਂ। ਮਿੱਤਰੋ, ਤਿੰਨ ਜਾਨਵਰ ਦੀ ਜਾਣਕਾਰੀ ਵੀਡੀਓ ਤੁਹਾਡੇ ਨਾਲ ਸਾਂਝੀ ਕਰੂੰਗਾ। ਵੱਡੀ ਜਾਣਕਾਰੀ ਦੇ ਨਾਲ, ਵੱਡੀ ਵੀਡੀਓ ਦੇ ਨਾਲ ਤੁਹਾਡੇ ਰੂਬਰੂ ਹੋਏ ਆ। ਇਸ ਟਾਈਮ ਦੇ ਵਿੱਚ ਤੁਹਾਨੂੰ ਇੱਕ ਟੌਪ ਦਾ ਨਗੀਨਾ ਐਚਐਫ ਦੇ ਵਿੱਚ ਦਿਖਾਉਣਾ ਵਾ, ਜਿਹੜਾ ਕਿ ਬਿਲਕੁਲ ਤਾਜੀ ਸੂਈ ਸਵਾਈ ਵੱਛੀ ਪਲੂਣ, ਰਿਕਾਰਡ ਤੋੜ ਚੀਜ਼ ਆ ਮਿੱਤਰੋ। ਮੂਰਤ ਵਾਲੇ ਪੱਖ ਤੋਂ ਵੀ, ਲੇਵੇ ਵਾਲੇ ਪੱਖ ਤੋਂ ਵੀ ਤੇ ਥਣ ਵਾਲੇ ਪੱਖ ਤੋਂ ਵੀ, ਸਭ ਪਾਸਿਆਂ ਤੋਂ ਰਿਕਾਰਡ ਤੋੜਦੀ ਆ। ਮਗਰ ਵੀ ਇਹਦੇ ਵੱਛੀ ਆ। ਸਾਰੀ ਗੱਲਬਾਤ ਆਪਾਂ ਕਰਦੇ ਆ ਬਾਈ ਦੇ ਨਾਲ, ਜਾਣਕਾਰੀ ਲੈਂਦੇ ਆ। ਦੀਪੇ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਆ, ਬਹੁਤ ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਜੀ?
ਸਾਰੇ ਬਹੁਤ ਵਧੀਆ ਜੀ।
ਚਲੋ ਸ਼ੁਕਰ ਆ। ਅੱਛਾ ਦੀਪੇ ਬਾਈ, ਜਾਣਕਾਰੀ ਤੋਂ ਪਹਿਲਾਂ ਇੱਕ ਗੱਲ ਸਾਰੀ, ਗਾਵਾਂ ਦਾ ਬਾਜ਼ਾਰ ਅੱਗੇ ਨਾਲੋਂ ਕਿਵੇਂ ਰੱਖਦਾ ਪਿਆ?
ਬਹੁਤ ਤੇਜ਼ ਆ ਬਾਈ।
ਠੀਕ ਆ ਹੁਣ ਹਨਾ, ਗਾਂ ਵਿਕੀ ਜਾਂਦੀ ਚੰਗੇ?
ਹਾਂਜੀ, ਬਿਲਕੁਲ ਵੀ ਕੀ।
ਠੀਕ ਆ ਬਾਈ। ਅੱਛਾ ਬਾਈ, ਜਿਹੜੀ ਵੱਛੀ ਆ ਆਪਣੀ, ਇਹ ਪਲੂਣੀ ਸੂਈ ਆ ਬਾਈ?
ਹਾਂਜੀ, ਇਹ ਦੋ ਦੰਦ ਹੋ ਗਈ ਵੱਛੀ ਬਾਈ।
ਦੋ ਦੰਦ ਆ।
ਹਾਂਜੀ।
ਅੱਛਾ, ਕਿਹੜੇ ਸੀਮਨ ਦੀ ਆ ਬਾਈ?
ਯਾਰ ਐਵੇਂ ਝੂਠ ਹੀ ਮਾਰਨਾ ਜਿੰਨੇ ਮਰਜ਼ੀ ਮਾਰ, ਅਗਲਾ ਵੇਖ ਲਓ ਜੋ ਹੈਗਾ।
ਨਹੀਂ ਪਤਾ ਹਨਾ। ਠੀਕ ਆ ਬਾਈ, ਸਿਆਣੀ ਗੱਲ।
ਮੈਂ ਐਵੇਂ ਬਰੂੜ ਦੀ ਕਹੀ ਜਾਵਾਂ ਫਲਾਨੇ ਦੀ ਆ, ਉਹ ਕੁਛ ਨਹੀਂ ਫਾਇਦਾ ਕੋਈ।
ਠੀਕ ਠੀਕ ਆ ਬਾਈ। ਅੱਛਾ ਬਾਈ, ਕਿੱਦਣ ਸੂਈ ਆ ਇਹ ਦੀਪੇ ਬਾਈ?
ਅੱਜ ਦੋ ਦਿਨ ਹੋ ਗਏ ਬਾਈ ਸੂਈ ਨੂੰ।
ਅੱਜ ਦੋ ਦਿਨ ਹੋ ਗਏ ਸੂਈ ਨੂੰ। ਵੱਛੀ ਦੇਗੀ ਮਗਰ?
ਮਗਰ ਵੱਛੀ ਹੈ ਬਾਈ।
ਵੱਛੀ ਥੋੜੀ ਜਿਹੀ ਨਿੱਕੀ ਦੇਗੀ ਹਨਾ?
ਨਿੱਕੀ ਦੇਗੀ ਥੋੜੀ ਜੀ।
ਹੂੰ, ਵੱਛੀ ਪਰ ਐ ਨਾ ਪਹਿਲਾਂ ਨਾ ਜਿਵੇਂ ਨਵਾਂ ਹਣ, ਚੰਗੀ ਗੱਲ ਵੀ ਇਹ ਸੌਖੀ ਰਹਿ ਗਈ ਸੂਣ ਦੇ।
ਹਾਂ, ਸੌਖੀ ਰਹਿ ਗਈ। ਸੂ ਵੀ ਬਹੁਤ ਛੋਟੀ ਇਹਦੀ।
ਹੂੰ ਹੂੰ ਅੱਛਾ ਬਾਈ, ਦੁੱਧ ਕਿੰਨਾ ਤਿਆਰ ਆ, ਕਿੰਨੇ ਦਿਨਾਂ
ਹੂੰ ਇਸ ਟਾਈਮ ਬਾਰਾਂ ਤੇਰਾਂ ਕਿਲੋ ਬੋਲਾ ਤਿਆਰ ਆ ਵੀਰੇ ਦਾ।
ਬੋਲਾ ਤਿਆਰ ਆ?
ਹਾਂਜੀ, ਚਵਾਈ ਐ ਮੋਟੀ ਐ, ਸੀਲ ਠੰਡੀ ਐ, ਇੱਕ ਠੰਡੀ।
ਚਵਾਈ ਕਿਵੇਂ ਲੱਗੀ ਆ ਬਾਈ? ਇੱਕ ਨੰਬਰ ਆ। ਠੀਕ ਆ, ਸੀਲ ਆ ਚੋਣ ਚਾਣ ਨੂੰ ਬਾਈ?
ਬਿਲਕੁਲ ਬਾਈ, ਜਿੱਦਾਂ ਮਰਜ਼ੀ ਬਾਈ ਥੱਲੇ ਬਹਿ ਜਾ ਦੇ, ਇਹਨੂੰ ਕੋਈ ਵਾਸਤਾ ਨਹੀਂ।
ਠੀਕ ਆ ਬਾਈ, ਠੀਕ ਆ ਬਾਈ, ਓਕੇ। ਮਾਰਦੀ ਫਿਰ ਧਾਰਾ ਦੋ ਦੋ ਬਾਈ।
ਲੈ ਧਾਰਾ ਮਾਰ ਦਿੰਦੇ ਆ।
ਹਾਂ ਲੈ, ਆਹ ਤਾਂ ਹੋਈ ਨਾ ਗੱਲ। ਲੈ ਪਹਿਲਣ ਵਹਿੜਾ, ਦੋਆਂ ਦਿਨਾਂ ਦੀ ਸੂਈ ਤੇ ਇਹ ਗੱਲ ਤਾਂ ਨਹੀਂ ਹੈਗੀ ਵੀ ਚੋਣ ਵੱਲੋਂ ਹਨਾ, ਵਾਕਿਆ ਹੀ ਬੜੀ ਜੈਲੀ ਆ ਯਾਰ। ਹੂੰ ਠੀਕ ਆ ਬਾਈ। ਅੱਛਾ ਦੀਪੇ ਬਾਈ, ਇਹਦਾ ਰੇਟ ਕੀ ਰਹੂਗਾ?
ਰੇਟ ਬਾਈ ਇਹਦਾ ਪਚਾਨਵੇਂ ਹੋਊਗਾ ਇਹਦਾ।
ਪਚਾਨਵੇਂ ਹਜ਼ਾਰ ਰੁਪਈਆ ਹੋਊਗਾ, ਇਹਦੇ ਵਿੱਚੋਂ ਲਾਡ ਤੇ ਪਿਆਰ ਕੋਈ ਬਾਈ?
ਉਹ ਕੋਈ ਨਹੀਂ ਬਾਈ, ਕਰ ਦਾਂਗੇ।
ਠੀਕ ਹੈ, ਕੱਢੀ ਬਾਹਰੋਂ ਤੋਰੀ ਬਾਈ।
ਲਓ ਜੀ, ਐਂ ਨੂੰ ਤੁਰਦਾ।
ਲੈ ਵੀ ਮਿੱਤਰੋ, ਸੋਹਣੇ ਨੈਣ ਨਕਸ਼ ਪਰਮਾਤਮਾ ਦੀ ਕਿਰਪਾ ਦੇ ਨਾਲ ਐਨ ਅੰਗ ਉਂਗ ਬਹੁਤ ਚੰਗਾ ਵੱਛੀ ਦਾ ਲੱਗਾ ਹੋਇਆ, ਲੇਵੇ ਦੀ ਬਣਾਵਟ ਬਣਤਰ ਬੜੀ ਕਮਾਲ ਦੀ ਆ। ਫਿਰ ਬਾਈ ਸਾਰੇ ਪਾਸਿਆਂ ਤੋਂ ਬਿਊਟੀ ਨਾਲ ਭਰੀ ਹੋਈ ਆ। ਦੁੱਧ ਅਠਾਰਾਂ ਉੱਨੀ ਅਠਾਰਾਂ ਉੱਨੀ ਪਹਿਲੇ ਸੂਏ ਦੇ ਵਿੱਚ ਹੀ ਪਾ ਜੂਗੀ, ਵੀਹ ਵੀ ਦੇ ਸਕਦੀ ਆ, ਕਿਉਂਕਿ ਕਾਲੇ ਕੰਨਾਂ ਦੇ ਵਿੱਚ ਆ ਵੱਛੀ। ਜਿਹੜੀ ਵੱਛੀ ਦੇ ਗੋਲ ਕਾਲੇ ਕੰਨ ਹੁੰਦੇ ਆ ਉਹਦਾ ਮਿੱਤਰੋ ਕੁਆਲਿਟੀ ਬਹੁਤ ਅੱਖਾਂ ਦੇ ਵਿੱਚ ਤੁਸੀਂ ਡੈਨਮਾਰਕ ਵਾਲੀ ਕੁਆਲਿਟੀ ਸਾਰੀ ਵੱਛੀ ਦੇ ਵਿੱਚ ਆ। ਪਰ ਐ ਆ ਵੀ ਨੰਬਰ ਦਾ ਜਾਂ ਸਟਰਾ ਦਾ ਜਾਂ ਸੀਮਨ ਦਾ ਬਾਈ ਨੂੰ ਵੀ ਨਹੀਂ ਪਤਾ ਤੇ ਆਪਾਂ ਵੀ ਨਹੀਂ ਕੁਝ ਕਹਿ ਸਕਦੇ, ਪਰ ਮੈਨੂੰ ਆਹ ਰਹਿੰਦੇ ਸਾਰੇ ਡੈਨਮਾਰਕ ਦੇ ਸੀਮਨ ਵਾਲੇ ਲੱਗਦੇ ਆ ਜਿੰਨੇ ਹੈਗੇ ਆ। ਬਾਕੀ ਤੁਸੀਂ ਸਿਆਣੇ ਆ, ਤੁਸੀਂ ਮੇਰੇ ਨਾਲੋਂ ਵੱਧ ਜਾਨਵਰ ਆ, ਜਿੰਨਾ ਭਰਾਵਾਂ ਨੇ ਇਸ ਦੇ ਇਸ ਕੰਮ ਦੇ ਵਿੱਚ ਇਹਨਾਂ ਜਾਨਵਰਾਂ ਦੇ ਵਿੱਚ ਆਪਦਾ ਬਚਪਨ ਆਪਦੀ ਉਮਰ ਲੰਘਾ ਲਈ ਹੋਵੇ, ਉਹਨਾਂ ਨੂੰ ਬਹੁਤ ਕੁਝ ਪਤਾ ਹੁੰਦਾ ਵਾ।
ਆਪਾਂ ਤਾਂ ਹਜੇ ਕੱਲ ਲੱਗੇ ਆ, ਕਿਉਂਕਿ ਤੁਹਾਨੂੰ ਮੇਰੇ ਨਾਲ ਵੱਧ ਤਜਰਬਾ ਵਾ ਮਿੱਤਰੋ। ਰੇਟ ਪਚਾਨਵੇਂ ਹਜ਼ਾਰ ਆ। ਆ ਬਾਈ ਦੋ ਨੰਬਰ ਤੇ ਗਾਂ ਜਿਹੜੀ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ। ਇਹਨੂੰ ਬਾਈ ਚਾਰ ਦਿਨ ਹੋ ਗਏ ਸੂਈ ਨੂੰ, ਮਗਰ ਇਹਦੀ ਵੱਛੀ ਹੈ ਬਾਈ।
ਚਾਰ ਦਿਨ ਹੋ ਗਏ ਸੂਈ ਨੂੰ। ਠੀਕ ਆ ਬਾਈ। ਸੂਆ ਬਾਈ ਕਿੰਨਵਾਂ ਇਹ?
ਮੁੱਲ ਇਹ ਹੈਗਾ ਚੌਥਾ ਸੂਆ, ਐਵੇਂ ਤੀਜਾ ਗਈ ਉਹਦਾ ਫਾਇਦਾ ਕੋਈ ਨਹੀਂ।
ਚੌਥਾ। ਠੀਕ ਆ ਬਾਈ। ਚਵਾ ਕਿਵੇਂ ਆ ਇਹਨੂੰ?
ਚਵਾਨ ਹੈ ਇੱਕ ਨੰਬਰ ਆ।
ਇਹਦੇ ਥੱਲੇ ਦੁੱਧ ਕਿੰਨਾ ਬਾਈ?
ਇਸ ਟਾਈਮ ਪੰਦਰਾਂ ਕਿਲੋ ਹੈਗਾ ਬਾਈ, ਤਿਆਰ ਆ।
ਐਨ ਤਿਆਰ ਆ ਹੈ। ਅੱਛਾ ਬਾਈ, ਇਹਦਾ ਰੇਟ ਕੀ ਰਹੂਗਾ?
ਇਹਦਾ ਸਤਵੰਜਾ ਹਜ਼ਾਰ ਰੁਪਈਆ
ਸਤਵੰਜਾ ਹਜ਼ਾਰ ਰੁਪਈਆ। ਲਾਡ ਪਿਆਰ ਇਹਦੇ ਵਿੱਚੋਂ ਬਾਈ।
ਇਹ ਵੀ ਕਰ ਦਾਂਗੇ ਬਾਈ।
ਕੱਢੀ ਬਾਹਰ ਨੂੰ ਬਾਈ, ਤੋਰੀ ਬਣਾ ਲੈ ਵੀ ਮਿੱਤਰੋ। ਮਗਰ ਆ ਇਹਦੇ ਵੱਛੀ, ਚੌਥਾ ਸੂਆ ਇਹ, ਤਾਜੀ ਸੂਈ ਆ। ਅੱਜ ਇਹਨੂੰ ਕਿੰਨਵਾਂ ਦੇਣਾ ਸੂਈ ਨੂੰ?
ਅੱਜ ਨੂੰ ਚੌਥਾ ਦਿਨ।
ਚੌਥਾ ਦਿਨ ਹੀ ਸੂਈ ਨੂੰ ਆ ਤੇ ਚੌਥਾ ਹੀ ਸੂਆ ਮਿੱਤਰੋ। ਪੰਦਰਾਂ ਕਿਲੋ ਦੁੱਧ ਚਾਰਾਂ ਦਿਨਾਂ ਦੀ ਸੂਈ ਥੱਲੇ ਤਿਆਰ ਆ। ਢਾਂਚਾ ਢੂੰਚਾ ਮਜ਼ਬੂਤ ਆ, ਅੰਗਾ ਪੈਰਾਂ ਦੀ ਮਜ਼ਬੂਤ ਤੇ ਖੁੱਲੀ ਡੁੱਲੀ ਗਾਂ ਆ। ਦੁੱਧ ਵਾਲੇ ਪੱਖ ਦੇ ਰਹਿਣ ਵਾਲੀ ਚੰਗੀ ਆ। ਵੀਹ ਕਿਲੋ ਦੁੱਧ ਇਹ ਵੀ ਦੇਈ ਜਾਊਗੀ ਟੌਰਾਂ ਦੇ ਨਾਲ ਮਿੱਤਰ।
ਦੁੱਧ ਇਹਦਾ ਵੀ ਮਿਹਰ ਗਾ ਬਾਈ, ਸੰਘਣਾ ਚਿੱਟਾ।
ਹੂੰ, ਇਹਦਾ ਹੈ।
ਹੂੰ, ਕ੍ਰਾਸ ਆ ਬਾਈ, ਕ੍ਰਾਸ।
ਹਾਂ, ਥੋੜਾ ਜਿਹਾ ਕ੍ਰਾਸ ਆ ਗਈ ਹੈ ਨਾ। ਹੂੰ ਹੂੰ ਐਚ ਐਫ ਦੇ ਪੱਖ ਜਿਹੜੇ ਘੱਟ ਆ, ਪ੍ਰਿੰਟ ਐਚ ਐਫ ਵਾਲਾ। ਹੂੰ, ਥਣ ਚੰਗਾ ਵਾ, ਵੱਛੀ ਵੀ ਬਹੁਤ ਸੋਹਣੀ ਮਗਰ ਦੇ ਹਨਾ।
ਹਾਂ ਬਾਈ।
ਹੂੰ, ਅੱਛਾ ਬਾਈ, ਇਹ ਤਾਂ ਹੋ ਗਈਆਂ ਦੋ ਗਾਵਾਂ, ਹੁਣ ਆਪਾਂ ਇੱਕ ਦੇ ਦਈਏ ਮੱਝ ਹਨਾ, ਵੀ ਕਈ ਵਾਰੀ ਮੱਝ ਲੈਣ ਵਾਲਾ ਇਤਰਾਜ਼ ਨਾ ਕਰਦੇ।
ਹਾਂਜੀ ਹਾਂਜੀ।
ਫਿਰ ਇਹਦੀ ਕੀ ਡਿਟੇਲ ਆ?
ਇਹ ਪਹਿਲਾ ਸੂਆ ਬਾਈ।
ਪਹਿਲਾ ਸੂਆ।
ਹਾਂਜੀ।
ਅੱਛਾ, ਕਿੱਦਣ ਸੂਈ ਆ ਬਾਈ ਇਹ?
ਸੂਣ ਵਾਲੀ ਆ ਬਈ, ਦਸ ਦਿਨ ਪਏ ਦੇ।
ਸੂਣ ਵਾਲੀ ਆ, ਪਹਿਲਾਂ ਨਹੀਂ ਆ ਬਾਈ?
ਪਹਿਲਣ ਆ ਬਾਈ, ਦਸ ਦਿਨ ਲੈ ਜੇ, ਹਫਤਾ ਲੈ ਜੇ ਬਾਈ।
ਠੀਕ ਆ। ਕਿੰਨੇ ਦਿਨ ਲੈ ਜੂਗੀ ਬਾਈ ਹਜੇ? ਲੇਵਾ ਲੂਵਾ ਇਹਦਾ ਵੀ ਚੰਗਾ ਹਨਾ ਬਾਈ?
ਬਹੁਤ ਚੰਗਾ ਬਾਈ, ਸੀਲ ਠੰਡੀ ਬਹੁਤ ਆ।
ਹੂੰ, ਜੈਲੀ ਆ ਹਨਾ।
ਹਾਂ, ਹੈ ਨਸਲ ਵਾਲੀ ਆ,
ਹਾਂ, ਲੇਵੇ ਲੂਵੇ ਵਾਲੇ ਵਾਕਈ ਤੇਰੀ ਗੱਲ ਵਾਂਗੂ ਯਾਰ, ਜਿੱਡੀ ਚੰਗੀ ਲੇਵੇ ਵੱਲੋਂ ਹਨਾ।
ਨਸਲ ਵਾਲੀ ਆ, ਪਤਲੇ ਚੰਮਦੀ ਆ।
ਹੂੰ, ਦੁੱਧ ਦਸ ਕਿਲੋ ਦੇ ਜੂਗੀ ਝੋਟੀ ਫਿਰ।
ਮੌਜ ਨਾ ਬਾਈ।
ਹੂੰ, ਅੱਛਾ, ਇਹਦਾ ਰੇਟ ਬਾਈ?
ਇਹਦਾ ਬਾਈ ਅੱਸੀ ਹਜ਼ਾਰ ਰੁਪਈਆ,
ਅੱਸੀ ਹਜ਼ਾਰ ਰੁਪਇਆ। ਮਾਨਤਾਨ ਹੋ ਜੂ ਇਹਦੇ ਵਿੱਚ ਬਾਈ?
ਮਾੜਾ ਮੋਟਾ ਕਰ ਦਾਂਗੇ ਬਾਈ।
ਠੀਕ ਆ ਬਾਈ, ਬਣਦੇ ਬਾਈ। ਲੈ ਵੀ ਮਿੱਤਰੋ, ਅੱਸੀ ਹਜ਼ਾਰ ਰੁਪਇਆ ਡਿਮਾਂਡ ਇਸ ਝੋਟੀ ਦੀ ਆ। ਪਹਿਲਣ ਝੋਟੀ ਆ, ਥੱਲੋਂ ਥੱਲੋਂ ਪੂਰੀ ਤਿਆਰੀ ਵਾਲੀ ਆ, ਕਰਮ ਵਾਲੀ। ਦੁੱਧ ਦੇ ਦੂਗੀ ਝੋਟੀ ਬਾਹਲਾ ਨਹੀਂ ਤਾਂ ਦਸ ਗਿਆਰਾਂ ਕਿਲੋ ਪਹਿਲੇ ਸੂਏ ਦੇ ਵਿੱਚ। ਹਜੇ ਦਿਨ ਕਿੰਨੇ ਲੈ ਜੂਗੀ ਬਾਈ?
ਹਫਤਾ ਲੈ ਜੇ, ਦਸ ਦਿਨ ਲੈ ਜੇ ਬਾਈ।
ਲੈ ਜੂਗੀ ਇੱਥੇ ਹਨਾ।
ਹਾਂ, ਉਹ ਠੰਡੀ ਸੀਲ ਬਹੁਤ ਆ ਬਾਈ।
ਹੂੰ, ਇਹ ਵਾਕਿਆ ਤੇਰੀ ਗੱਲ, ਜਾਲਾਪਣ ਝੋਟੀ ਦੇ ਵਿੱਚ ਬਹੁਤ ਆ ਯਾਰ ਹਨਾ।
ਹਾਂ ਲੈ,
ਲੈ ਵੇਖ ਲਓ ਮਿੱਤਰੋ, ਸਾਨੂੰ ਤਾਂ ਵੇਖ ਕੇ ਕਰਮਾਂ ਵਾਲੀਆਂ ਖੁਰਲੀ 'ਚ ਵੜਨ ਨੂੰ ਕਰਦੀਆਂ ਹੁੰਦੀਆਂ, ਇਹ ਗੱਲ ਹੈ।
ਹਜੇ ਉਹ ਵੀ ਸ਼ਹਿਦ ਹੀ ਮਾਰਦਾ ਬਾਈ, ਇਹਦੇ
ਹਾਂ, ਓਕੇ, ਠੀਕ ਆ ਬਾਈ।
ਸ਼ਹਿਦ ਆਉਂਦਾ ਇਹਦੇ,
ਹੂੰ, ਲੇਵਾ ਬਹੁਤ ਬਣਾਊਗੀ ਕੱਟੀ।
ਲੇਵਾ ਬਹੁਤ ਬਣਾਊਗੀ ਬਾਈ।
ਹਾਂ, ਅੱਛਾ ਦੀਪੇ ਬਾਈ, ਇਹਨਾਂ ਨੂੰ ਜਾਨਵਰਾਂ ਨੂੰ ਖਰੀਦਣ ਦੇ ਲਈ ਨੰਬਰ ਫਿਰ ਚੁਰਾਨਵੇਂ ਛੇ ਪਚਵੰਜਾ ਪੰਦਰਾਂ ਸੱਤ ਇਕਿਆਲੀ, ਚੁਰਾਨਵੇਂ ਛੇ ਸੌ ਪਚਵੰਜਾ ਪੰਦਰਾਂ ਸੱਤ ਇਕਿਆਲੀ ਨੰਬਰ ਆ ਬਾਈ ਦਾ।
ਪੰਦਰਾਂ ਸੱਤ ਇਕਿਆਲੀ। ਹਾਂਜੀ।
ਪਿੰਡ ਹੈ, ਸ਼ਹਿਰ ਹੈਗਾ ਵਾ ਤਲਵੰਡੀ ਭਾਈ ਤੇ ਦੀਪਾ ਬਾਈ ਦਾ ਨਾਮ ਆ ਛੀਨੇ ਫਾਰਮ ਤੇ। ਤੇ ਬਾਈ ਗੱਲਬਾਤ ਲਈ ਨੰਬਰ ਮੈਂ ਸਕਰੀਨ ਤੇ ਲਾਤਾ ਵਾ। ਜਾਨਵਰ ਤੁਹਾਨੂੰ ਤਿੰਨ ਦਿਖਾਤੇ, ਦੋ ਗਾਵਾਂ ਤੇ ਇੱਕ ਮੱਝ। ਅੱਜ ਦੀ ਵੀਡੀਓ ਵਿੱਚ ਇੰਨੇ ਹੀ ਸੀ। ਜਲਦ ਮਿਲਦੇ ਰਵਾਂਗੇ ਜਲਦ ਕਿਸੇ ਨਵੇਂ ਵਿਸ਼ੇ ਦੇ ਨਾਲ, ਕਿਸੇ ਨਵੇਂ ਪਸ਼ੂ ਦੇ ਨਾਲ।